ਆਇਆ ਫਤਿਹ ਦਾ ਨਾਰਾ ਬੁਲੰਦ ਕਰੀਏ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਜੋ ਪਿਛਲੇ ਕੁਝ ਦਿਨਾਂ ਤੋਂ ਸਾਡੇ ਸਤਿਕਾਰਯੋਗ ਮਾਤਾ ਮਾਤਾ ਬਲਵਿੰਦਰ ਕੌਰ ਜੀ ਅਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਮੂਹ ਸੇਵਾਦਾਰਾਂ ਦੇ ਵੱਲੋਂ ਜੋ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਜੋ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜੋ ਨਜਾਇਜ਼ ਕੇਸਾਂ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਹੈ, ਉਸ ਦੇ ਸਬੰਧ ਦੇ ਵਿੱਚ ਆਪਾਂ ਇੱਥੇ ਸਾਰੇ ਇਕੱਤਰ ਹੋ ਰਹੇ ਹਾਂ। ਪਿਛਲੇ ਕਿੰਨਿਆਂ ਦਿਨਾਂ ਤੋਂ ਹੋ ਰਹੇ ਹਾਂ। ਸਾਰੀਆਂ ਪੰਜਾਬ ਦੀਆਂ ਸੰਪਰਦਾਵਾਂ ਦੇ ਮੁਖੀ ਸਾਹਿਬਾਨ ਅਤੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਹਾਜ਼ਰੀਆਂ ਭਰ ਭਰ ਕੇ ਆਪਣੇ ਵਿਚਾਰ, ਆਪਣੀਆਂ ਤਕਰੀਰਾਂ ਕਰਕੇ ਉਹਨਾਂ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰਨ ਵਾਸਤੇ ਇੱਥੇ ਆਪਣੀਆਂ ਵਿਚਾਰਾਂ ਦੇ ਰਹੇ ਹਨ। ਸੋ ਦਾਸ ਵੀ ਦਸ਼ਮੇਸ਼ ਤਰਨਾ ਦਲ ਜਥੇਬੰਦੀ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸਾਜੀ ਨਵਾਜੀ ਹੋਈ ਹੈ। ਪਹਿਲਾਂ ਮੈਂ ਆਪਣੇ ਬਾਰੇ ਥੋੜੀ ਜਾਣਕਾਰੀ ਦੇ ਦਿਆਂ ਕਿ ਦਸ਼ਮੇਸ਼ ਤਰਨਾ ਦਲ ਇਸ ਨੂੰ ਤਾਂ ਕਹਿੰਦੇ ਹਨ ਇਹ ਧੰਨ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜਿਹੜੇ ਗੁਰੂ ਕੇ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਛਾਤੀ ਦੇ ਨਾਲ ਲਾਇਆ ਸੀ ਤੇ ਦੂਜੀ ਵਾਰ ਤੁਮ ਰੰਗਰੇਟੇ ਗੁਰੂ ਕੇ ਬੇਟੇ ਰਹੋ ਪੰਥ ਕੇ ਸਾਂਗਾ ਮੇਟੇ ਦਾ ਜਿਹੜਾ ਵਾਰ ਬਖਸ਼ਿਸ਼ ਕੀਤਾ ਸੀ। ਬਾਕੀ ਸਾਰੇ ਤਰਨਾ ਦਲਾਂ ਨੇ ਜਦੋਂ ਨਵਾਬ ਕਪੂਰ ਸਿੰਘ ਜੀ ਨੇ ਜਥੇਬੰਦੀਆਂ ਨੂੰ, ਮਿਸਲਾਂ ਨੂੰ ਭੰਗ ਕਰਕੇ ਦਲ ਖਾਲਸਾ ਬਣਾ ਕੇ ਫਿਰ ਪੰਜ ਜਥੇ ਤਰਨਾ ਦਲਾਂ ਦੇ ਬਣਾਏ ਸਨ ਤੇ ਪੰਜਵਾਂ ਜਥਾ ਜਿਹੜਾ ਉਸ ਬਾਬਾ ਵੀਰ ਸਿੰਘ ਜੀ ਨੂੰ ਦਿੱਤਾ ਗਿਆ ਸੀ, ਜਿਹੜੇ ਸਤਿਗੁਰਾਂ ਦੀ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ। ਬਾਕੀ ਸਾਰੇ ਤਰਨਾ ਦਲ ਹਨ ਤੇ ਉਸ ਵੇਲੇ ਨਵਾਬ ਕਪੂਰ ਸਿੰਘ ਜੀ ਨੇ ਇਸ ਨੂੰ ਦਸ਼ਮੇਸ਼ ਤਰਨਾ ਦਲ ਕਿਹਾ ਸੀ ਵੀ ਇਹ ਦਸ਼ਮੇਸ਼ ਦਾ ਸਾਜਿਆ ਨਵਾਜਿਆ ਹੋਇਆ ਤਰਨਾ ਦਲ ਹੈ, ਜਿਸ ਦੇ ਵਿੱਚ ਰੰਗਰੇਟੇ ਗੁਰੂ ਕੇ ਬੇਟੇ ਤੇ ਹੋਰ ਐਸੀ ਸਮਾਜ ਜਿਸ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਕਿਹਾ ਜਾਂਦਾ, ਉਸ ਦੀਆਂ ਸਾਰੀਆਂ ਜਿਹੜੀਆਂ ਜਾਤਾਂ ਹਨ ਉਹਨਾਂ ਦੇ ਜਿਹੜੇ ਸਿੰਘ ਸਨ, ਕਿਉਂਕਿ ਸਿੱਖ ਪੰਥ ਦੇ ਵਿੱਚ ਕੋਈ ਜਾਤ ਪਾਤ ਨਹੀਂ, ਪਰ ਜਾਤ ਪਾਤ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਇੰਨੀ ਵੱਧ ਚੁੱਕੀ ਸੀ ਕਿ ਉਸ ਵੇਲੇ ਜਥੇਦਾਰਾਂ ਨੂੰ ਵੀ ਸਤਾਰਾਂ ਸੌ ਤੇਤੀ ਦੇ ਵਿੱਚ ਵੱਖ-ਵੱਖ ਜਥੇਦਾਰ ਆਪਣਾ ਜਾਤਾਂ ਦੇ ਆਧਾਰ ਤੇ ਤਰਨੇ ਦਲ ਵੀ ਬਣਾਉਣੇ ਪਏ ਸੀ, ਮਿਸਲਾਂ ਨੂੰ ਭੰਗ ਕਰਕੇ ਇਹਨਾਂ ਜਿਹੜੀ ਹੈ ਕਰੂਰਤਾ ਵਧੀ ਹੋਈ ਸੀ। ਸੋ ਉਸ ਦਸ਼ਮੇਸ਼ ਤਰਨਾ ਦਲ ਦਾ ਮੁਖੀ ਹੁੰਦਿਆਂ ਹੋਇਆਂ ਜੇ ਸਾਡੇ ਵੱਡੇ ਵਡੇਰਿਆਂ ਨੇ ਵੀ ਸਤਿਗੁਰਾਂ ਦੇ ਟਾਈਮ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਬਾਬਾ ਕਲਿਆਣਾ ਜੀ ਨੇ ਸਾਥ ਦਿੱਤਾ, ਫਿਰ ਸਤਿਗੁਰੂ ਜੀ ਦੇ ਨਾਲ ਹੀ ਰਹੇ ਸਾਰਾ ਪਰਿਵਾਰ। ਇਸੇ ਤਰ੍ਹਾਂ ਬਾਬਾ ਸਹਿਜੂ ਭਗਤ ਜੀ ਜਿਹੜੇ ਬਾਬਾ ਵੀਰ ਸਿੰਘ ਧੀਰ ਸਿੰਘ ਦੇ ਵੱਡੇ ਵਡੇਰੇ ਸਨ ਨਾਲ ਰਹੇ। ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਇਹ ਗੁਰੂ ਕੇ ਬੇਟਿਆਂ ਦਾ ਜਿਹੜਾ ਪਰਿਵਾਰਾਂ ਦੇ ਪੀੜ੍ਹੀਆਂ ਦਰ ਪੀੜ੍ਹੀਆਂ ਨਾਲ ਚੱਲਦੀਆਂ ਆ ਰਹੀਆਂ, ਤੇ ਅਸੀਂ ਵੀ ਕਦੀ ਪੰਥ ਦਾ ਕੋਈ ਹੁਕਮ ਨਹੀਂ ਮੋੜਿਆ, ਕਦੀ ਵੀ ਪੰਥ ਵੱਲੋਂ ਮੂੰਹ ਪਿੱਛੇ ਨਹੀਂ ਕੀਤਾ। ਸਾਨੂੰ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਆ ਜਾਵੇ, ਸਾਡੀਆਂ ਜਥੇਬੰਦੀਆਂ ਦੇ ਸਾਡੇ ਮੁਖੀ ਸਾਹਿਬਾਨ ਉਹਨਾਂ ਦਾ ਕੋਈ ਹੁਕਮ ਆ ਜਾਵੇ, ਭਾਵੇਂ ਉਹ ਇਸ ਭਾਰਤ ਦੇਸ਼ ਦੇ ਇਸ ਕੋਨੇ ਤੋਂ ਦੂਜੇ ਦੇ ਕੋਨੇ ਤੱਕ ਕੋਈ ਕੰਮ ਹੋਵੇ, ਦਾਸ ਹਰ ਵੇਲੇ ਹਾਜ਼ਰੀ ਭਰਦਾ ਹੈ। ਤੇ ਮੈਂ ਜਿਹੜਾ ਬਚਨ ਕਰ ਦਵਾਂ ਉਸ ਬਚਨ ਤੋਂ ਕਦੀ ਪਿੱਛੇ ਨਹੀਂ ਹਟਿਆ। ਇਸ ਕਰਕੇ ਮੈਂ ਕਈ ਥਾਈਂ ਘਾਟੇ ਵੀ ਖਾਧੇ।
ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਅਸੀਂ ਡੱਡੂਆਣੇ ਇਕੱਠੇ ਹੋਏ, ਸਾਡੇ ਉੱਥੇ ਸਨਮਾਨਯੋਗ ਸਰਪੰਚ ਸਰਦਾਰ ਆਤਮਾ ਸਿੰਘ ਜੀ, ਉਹਨਾਂ ਦੇ ਘਰ ਉਹਨਾਂ ਦੇ ਸੁਪੁੱਤਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਜਥੇਬੰਦੀ ਦੇ ਮੈਂਬਰ ਹਨ ਅਤੇ ਉਹਨਾਂ ਦੇ ਘਰ ਇਹਨਾਂ ਦਾ ਬਹੁਤ ਆਉਣ ਜਾਣ। ਤੇ ਜਦੋਂ ਖਾਲਸਾ ਵਹੀਰ ਸ਼ੁਰੂ ਹੋਈ ਸੀ ਉਸ ਵੇਲੇ ਵੀ ਪਹਿਲਾ ਪੜਾਅ ਸਾਡੇ ਅੱਗੇ ਡੱਡੂਆਣੇ ਦੇ ਵਿੱਚ ਹੀ ਖਾਲਸਾ ਵਹੀਰ ਦਾ ਲੱਗਾ ਸੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਥੇਬੰਦੀ ਬਣਾਉਣ ਤੋਂ ਪਹਿਲਾਂ ਵੀ ਸਾਡੇ ਨਾਲ ਦੋ ਤਿੰਨ ਵਾਰਾਂ ਉਹਨਾਂ ਨੇ ਸਾਡੇ ਕੋਲ ਆ ਕੇ ਸਾਡੇ ਹੈੱਡਕੁਆਟਰ ਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਮੀਟਿੰਗ ਕਰਕੇ ਗੱਲਬਾਤ ਕੀਤੀ ਵੀ ਜਥੇਦਾਰ ਜੀ ਆਪਾਂ ਜਥੇਬੰਦੀ ਤਿਆਰ ਕਰ ਰਹੇ ਹਾਂ, ਪੂਰੇ ਪੰਜਾਬ, ਪੂਰੇ ਦੇਸ਼, ਪੂਰੇ ਵਿਸ਼ਵ ਲੈਵਲ ਦੀ ਜਥੇਬੰਦੀ ਤਿਆਰ ਕਰ ਰਹੇ ਹਾਂ ਵਾਰਸ ਪੰਜਾਬ ਦੇ, ਜਿਹੜੀ ਭਾਈ ਦੀਪ ਸਿੱਧੂ ਨੇ ਤਿਆਰ ਕੀਤੀ ਸੀ। ਤੇ ਉਸ ਤੋਂ ਬਾਅਦ ਉਸ ਨੂੰ ਅਸੀਂ ਹੁਣ ਅੱਗੇ ਦਸਤਾਰਬੰਦੀ ਕਰਕੇ ਚਲਾ ਕੇ ਆਪਾਂ ਖਾਲਸੇ ਰਾਜ ਦੀ ਗੱਲ ਕਰਨੀ ਹੈ। ਤੇ ਖਾਲਸਾ ਰਾਜ ਉਹ ਹੋਵੇਗਾ ਜਿੱਥੇ ਕੋਈ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਵੇਗਾ। ਤੇ ਰਵਿਦਾਸ ਮਹਾਰਾਜ ਦਾ ਬਚਨ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਭਏ ਪ੍ਰਸੰਨ। ਇਹ ਵਚਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਸਾਡੇ ਨਾਲ ਬਹਿ ਕੇ ਕੀਤੇ ਸਨ ਵੀ ਐਸਾ ਆਪਾਂ ਰਾਜ ਖਾਲਸੇ ਦਾ ਕਰਨਾ ਹੈ ਤੇ ਤੁਸੀਂ ਸਾਡਾ ਸਾਥ ਦਿਓ। ਅਸੀਂ ਉਸ ਵੇਲੇ ਵੀ ਭਾਈ ਸਾਹਿਬ ਨੂੰ ਇਹ ਵਚਨ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਹੈ। ਸਾਡੇ ਪਰਿਵਾਰਾਂ ਦੇ ਕਿਤਨੇ ਨਿਹੰਗ ਸਿੰਘ ਸੱਜ ਕੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖਾਲਸਾ ਵਹੀਰ ਦੇ ਵਿੱਚ ਰਹੇ ਮੁੰਡੇ, ਭਾਈ ਬਸੰਤ ਸਿੰਘ ਹੁਣੀ ਤੁਹਾਡੇ ਨਾਲ ਹਨ, ਉਹ ਤੁਸੀਂ ਸਾਰੇ ਵੇਖ ਹੀ ਰਹੇ ਜੇ ਅੰਦਰ ਹੈ, ਭਾਈ ਸਾਹਿਬ ਦੇ ਨਾਲ ਹੀ ਹੈ। ਉਹਨਾਂ ਦੇ ਪਿਤਾ ਜੀ ਅੱਜ ਮੇਰੇ ਖਿਆਲ ਸ਼ਾਇਦ ਇੱਥੇ ਨਹੀਂ ਹਨ, ਉਹਨਾਂ ਦੇ ਨਾਲ ਵੀ ਮੇਰਾ ਬਚਨ ਹੁੰਦਾ ਰਹਿੰਦਾ ਹੈ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਵੀ ਭਾਈ ਸਾਹਿਬ ਦੇ ਨਾਲ ਵੀ ਕਈ ਵਾਰੀ ਬਚਨ ਹੋਏ ਹਨ, ਬਸੰਤ ਸਿੰਘ ਨੇ ਕਈ ਵਾਰੀ ਬਚਨ ਕੀਤਾ ਹੈ। ਇਸੇ ਤਰ੍ਹਾਂ ਸਾਰਿਆਂ ਦੇ ਨਾਲ ਬਚਨ ਹੁੰਦਾ ਰਹਿੰਦਾ ਹੈ। ਤੇ ਮੈਂ ਇਹੋ ਇੱਥੇ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸਤਿਕਾਰਯੋਗ ਮਾਤਾ ਜੀ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਕਿ ਦਸ਼ਮੇਸ਼ ਤਰਨਾ ਦਲ ਦੀਆਂ ਜਿਹੜੀਆਂ ਸਮੁੱਚੀਆਂ ਰੰਗਰੇਟੇ ਗੁਰੂ ਕੇ ਬੇਟੇ ਨਿਹੰਗ ਸਿੰਘ ਦਲਾਂ ਪੰਥਾਂ ਦੀਆਂ ਜਥੇਬੰਦੀਆਂ ਹਨ, ਇਹ ਤੁਹਾਡੇ ਨਾਲ ਹਨ। ਤੁਸੀਂ ਜਦੋਂ ਵੀ ਕੋਈ ਹੁਕਮ ਕਰੋਗੇ, ਜਿਸ ਤਰ੍ਹਾਂ ਦਾ ਵੀ ਹੁਕਮ ਕਰੋਗੇ, ਜਿਸ ਤਰ੍ਹਾਂ ਭਾਈ ਰਾਜ ਸਿੰਘ ਜੀ ਜਥੇਦਾਰ ਸਾਹਿਬ ਹੁਣੇ ਬੋਲ ਕੇ ਗਏ ਹਨ ਕਿ ਤੁਸੀਂ ਇਕੱਲੇ ਮਜ਼੍ਹਬੀ ਸਿੰਘਾਂ ਨੂੰ ਹੀ ਕਹਿ ਦਿਓ ਕਿ ਆਹ ਕੰਮ ਕਰਨਾ ਹੈ ਤੇ ਅਸੀਂ ਮੂਹਰੇ ਹੋ ਕੇ ਤਲਵਾਰਾਂ ਮਾਰਾਂਗੇ ਜਿੱਥੇ ਵੀ ਮਾਰਨ ਦੀ ਲੋੜ ਹੋਵੇਗੀ, ਕਦੇ ਵੀ ਪਿੱਛੇ ਨਹੀਂ ਹਟੇ, ਨਾ ਪਿੱਛੇ ਕਦੀ ਹਟੇ, ਨਾ ਕਦੀ ਪਿੱਛੇ ਹਟੇ ਆ ਤੇ ਨਾ ਕਦੀ ਪਿੱਛੇ ਹਟਾਂਗੇ। ਬਚਨ ਦੇ ਪੂਰੇ ਆ, ਜਿਹੜਾ ਬਚਨ ਕਰਦੀ ਹੈ, ਜਿਹਦੇ ਨਾਲ ਕਰਦੀ ਹੈ, ਉਹ ਪੁਗਾਈ ਦਾ ਵਾ, ਉਹਦੇ ਲਈ ਭਾਵੇਂ ਸਾਡਾ ਘਾਟਾ ਹੋਵੇ ਭਾਵੇਂ ਨੁਕਸਾਨ ਹੋਵੇ। ਤੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਪੂਰੀ ਜਥੇਬੰਦੀ ਨੂੰ, ਸਾਰੇ ਇੱਥੇ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਅਸੀਂ ਪਹਿਲਾਂ ਕਦੀ ਪਿੱਛੇ ਨਹੀਂ ਹਟੇ ਤੇ ਕਹਿਣ ਵਾਲੇ ਤੇ ਕਈ ਕੋ ਕਹੀ ਜਾਂਦੇ ਪਏ ਉੱਥੇ ਰਲ ਗਏ, ਇੱਥੇ ਰਲ ਗਏ, ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਆ, ਪਰ ਅਸੀਂ ਖਾਲਸੇ ਪੰਥ ਦੇ ਨਾਲ ਆ। ਪੰਥ ਸਾਡਾ ਪਹਿਲਾਂ ਵਾ, ਬਾਕੀ ਸਾਰੀਆਂ ਗੱਲਾਂ ਬਾਅਦ ਚ। ਜੋ ਸਾਨੂੰ ਹੁਕਮ ਪੰਥ ਵੱਲੋਂ ਹੋਊਗਾ ਉਹ ਅਸੀਂ ਉਸ ਤੇ ਫੁੱਲ ਚੜਾਵਾਂਗੇ, ਜਿਸ ਤਰ੍ਹਾਂ ਦਾ ਵੀ ਹੁਕਮ ਹੋਊਗਾ। ਜੇ ਡਿਬਰੂਗੜ੍ਹ ਜਾਣ ਦਾ ਕੋਈ ਹੋਊਗਾ ਉੱਥੇ ਜਾਵਾਂਗੇ, ਜੇ ਦਿੱਲੀ ਜਾ ਕੇ ਬਹਿਣਾ ਹੋਊ ਦਿੱਲੀ ਜਾ ਕੇ ਬਵਾਂਗੇ, ਜਿੱਥੇ ਵੀ ਤੁਸੀਂ ਜੇ ਇੱਥੇ ਰੋਜ਼ ਆ ਸਾਡੇ ਸਿੰਘ ਹਾਜ਼ਰੀਆਂ ਭਰ ਰਹੇ ਆ। ਤੇ ਇੱਕ ਮੈਂ ਬੇਨਤੀ ਕਰਦੇ ਆਵਾਂ ਵੀ ਜਿਸ ਤਰ੍ਹਾਂ ਜਥੇਬੰਦੀਆਂ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹੁੰਦੇ ਹਨ, ਇੱਥੇ ਰੋਜ਼ ਹੀ ਵੱਖ-ਵੱਖ ਦਲਾਂ ਪੰਥਾਂ ਦੇ ਜਿਹੜੇ ਸਿੰਘ ਹਨ ਉਹ ਇੱਥੇ ਹਾਜ਼ਰੀਆਂ ਭਰ ਰਹੇ ਹਨ। ਮੁਖੀ ਸਾਹਿਬਾਨਾਂ ਨੂੰ ਬਹੁਤ ਰੁਝੇਵੇਂ ਹੁੰਦੇ ਹਨ, ਕਈ ਵਾਰੀ ਉਹਨਾਂ ਨੇ ਕਦੇ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਬਣਾਏ ਹੁੰਦੇ ਹਨ, ਉਹਨਾਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਆਉਣਾ ਹੁੰਦਾ ਹੈ। ਰੋਜ਼ ਹੀ ਅਸੀਂ ਸਾਰੇ ਜਿਹੜੇ ਸਾਡੇ ਦਲ ਪੰਥ ਹਨ, ਮਾਣਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਇਹ ਸਾਰਿਆਂ ਦੇ ਨਾਲ ਗੁਰਮਤਾ ਕੀਤਾ ਗਿਆ ਹੈ। ਉਹ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਰੋਜ਼ ਹੀ ਇੱਥੇ ਵੱਡੀਆਂ ਜਥੇਬੰਦੀਆਂ ਦੇ ਇੱਕ ਅੱਧਾ ਮੁਖੀ ਸਾਹਿਬਾਨ ਰੋਜ਼ ਇੱਥੇ ਹਾਜ਼ਰੀ ਭਰ ਕੇ ਜਾਇਆ ਕਰੂਗਾ ਤੇ ਉਹਨਾਂ ਦੇ ਨਾਲ ਜਿਹੜੀਆਂ ਆਪਣਾ ਨਿਹੰਗ ਸਿੰਘ ਦੇ ਫੌਜਾਂ ਨੇ, ਉਹ ਵੀ ਵੱਧ ਤੋਂ ਵੱਧ ਇੱਥੇ ਰੋਜ਼ ਹੀ ਹਾਜ਼ਰੀਆਂ ਭਰਨਗੀਆਂ ਓਨੇ ਦਿਨ ਤੱਕ ਜਿੰਨੇ ਦਿਨ ਤੱਕ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਲਿਆ ਲਿਆਂਦਾ ਜਾਂਦਾ। ਤਾਂ ਇਹ ਸੰਦੇਸ਼ ਜਿਹੜਾ ਹੈ ਮਾਣਯੋਗ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਵੱਲੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਦਿੱਤਾ ਗਿਆ ਹੈ ਕਿ ਇੱਥੇ ਰੋਜ਼ ਹੀ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਇੱਕ ਦੋ ਮੁਖੀ ਸਾਹਿਬਾਨ ਰੋਜ਼ ਇੱਥੇ ਹਾਜ਼ਰੀ ਭਰਨਗੇ। ਸੋ ਇੰਨੀਆਂ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਦੀਆਂ। ਜੇ ਕੋਈ ਬੋਲਦਿਆਂ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ, ਦਾਸ ਦੀ ਝੋਲੀ ਪਾ ਦੇਣਾ, ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।